ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਬੇਸਣ ਦਾ ਸੀਰਾ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਇੱਕ ਘਰੇਲੂ ਜਿਹੀ ਦਵਾਈ ਹੈ ਜੀ, ਤੁਹਾਨੂੰ ਸਰਦੀ ਤੋਂ ਬਚਾਵੇਗੀ ਇਹ, ਛਿੱਕਾਂ ਜ਼ੁਕਾਮ ਨਜ਼ਲੇ ਤੋਂ ਬਹੁਤ ਹੀ ਜਲਦੀ ਇਹਦੇ ਨਾਲ ਪੀਣ ਦੇ ਨਾਲ ਰਾਹਤ ਮਿਲਦੀ ਹੈ ਜੀ। ਤੇ ਇੱਥੇ ਦੇਖੋ ਆਪਾਂ ਨੇ ਇੱਕ ਚਮਚ ਜਿਹੜਾ ਆ ਦੇਸੀ ਘਿਓ ਦਾ ਲੈ ਲਿਆ ਏ। ਘਿਓ ਆਪਾਂ ਨੇ ਗਰਮ ਕਰ ਲਿਆ ਏ ਜੀ। ਸੇਕ ਆਪਾਂ ਨੇ ਇੱਥੇ ਬਿਲਕੁਲ ਘੱਟ ਕੀਤਾ ਹੋਇਆ ਆ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ 2 ਚਮਚ ਭਰ ਕੇ ਬੇਸਣ। ਬੇਸਣ ਨੂੰ ਹੁਣ ਆਪਾਂ ਮੱਠੇ ਮੱਠੇ ਜਿਹੇ ਸੇਕ ਦੇ ਉੱਤੇ ਭੁੰਨ ਲਵਾਂਗੇ ਜੀ। ਤੇਜ਼ ਸੇਕ ਦੇ ਉੱਤੇ ਨਹੀਂ ਭੁੰਨਣਾ, ਬਿਲਕੁਲ ਘੱਟ ਜਿਹੇ ਸੇਕ ਤੇ ਆਪਾਂ ਇਹਨੂੰ ਭੁੰਨਣਾ ਹੈ ਜੀ। ਚੰਗੀ ਤਰ੍ਹਾਂ ਦੇ ਨਾਲ ਆਪਾਂ ਬੇਸਣ ਭੁੰਨ ਲਵਾਂਗੇ। ਹਾਂਜੀ, ਇੱਥੇ ਦੇਖੋ ਬੇਸਣ ਜਿਹੜਾ ਆ ਥੋੜ੍ਹਾ ਥੋੜ੍ਹਾ ਭੁੱਜ ਹੋਣ ਲੱਗ ਗਿਆ ਹੈ ਤੇ ਬੇਸਣ ਨੇ ਦੇਖੋ ਘਿਓ ਜਿਹੜਾ ਆ ਛੱਡ ਦਿੱਤਾ ਹੈ। ਤੇ ਇਸ ਤਰ੍ਹਾਂ ਹੀ ਆਪਾਂ ਨੇ ਘੱਟ ਸੇਕ ਦੇ ਉੱਤੇ ਭੁੰਨਣਾ ਹੈ। ਜੇ ਆਪਾਂ ਤੇਜ਼ ਸੇਕ ਦੇ ਉੱਤੇ ਭੁੰਨਾਂਗੇ ਤਾਂ ਬੇਸਣ ਜਿਹੜਾ ਆ ਜਲ ਜਾਵੇਗਾ। ਥੋੜ੍ਹੀ ਥੋੜ੍ਹੀ ਖੁਸ਼ਬੂ ਜਿਹੜੀ ਇਹਦੇ ਵਿੱਚੋਂ ਆਣੀ ਸਟਾਰਟ ਹੋ ਗਈ ਹੈ, ਪਰ ਬਸ ਇੱਕ ਅੱਧਾ ਮਿੰਟ ਹੋਰ ਇਹਨੂੰ ਭੁੰਨ ਲੈਂਦੇ ਹਾਂ। ਹਾਂਜੀ, ਇੱਥੇ ਤੁਸੀਂ ਦੇਖ ਸਕਦੇ ਹੋ ਬੇਸਣ ਦਾ ਜਿਹੜਾ ਕਲਰ ਹੈ ਚੇਂਜ ਹੋ ਚੁੱਕਿਆ ਤੇ ਚੰਗੀ ਤਰ੍ਹਾਂ ਦੇ ਨਾਲ ਬੇਸਣ ਭੁੱਜਿਆ ਗਿਆ। ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜ੍ਹਾ ਜਿਹਾ ਟੁਕੜਾ ਅਦਰਕ ਦਾ। ਇਹਨੂੰ ਮੈਂ ਕੱਦੂਕਸ਼ ਕਰ ਲਿਆ ਹੈ ਬਰੀਕ ਪਾਸੇ ਤੋਂ। ਤੁਸੀਂ ਇਹਦੇ ਵਿੱਚ ਨਾ ਸੁੰਡ ਵੀ ਪਾ ਸਕਦੇ ਹੋ, ਸੁੱਕਾ ਅਦਰਕ ਦਾ ਜਿਹੜਾ ਪਾਊਡਰ ਹੁੰਦਾ ਆ ਉਹ ਵੀ ਤੁਸੀਂ ਪਾ ਸਕਦੇ ਹੋ, ਪਰ ਜੇ ਤੁਸੀਂ ਅਦਰਕ ਪਾਓਗੇ ਤਾਂ ਸਭ ਤੋਂ ਬੈਸਟ ਆ। ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਦੇ ਨਾਲ ਮਿਲਾ ਦਾਂਗੇ ਜੀ। ਸੇਕ ਆਪਾਂ ਘੱਟ ਹੀ ਕੀਤਾ ਹੋਇਆ ਆ, ਸੇਕ ਇੱਥੇ ਆਪਾਂ ਨੇ ਫੁੱਲ ਨਹੀਂ ਕੀਤਾ ਹੋਇਆ। ਹਾਂਜੀ, ਅਦਰਕ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਿਆ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਥੋੜ੍ਹੇ ਜਿਹੇ ਬਦਾਮ। ਇਹ ਬਦਾਮ ਆਪਸ਼ਨਲ ਹੈ ਜੀ ਪੂਰੀ ਤਰ੍ਹਾਂ ਦੇ ਨਾਲ, ਜੇ ਤੁਹਾਡੇ ਕੋਲ ਹੈਗੇ ਤੁਸੀਂ ਪਾ ਲਿਓ, ਨਹੀਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਥੋੜ੍ਹਾ ਜਿਹਾ ਆਪਾਂ ਇਹਨੂੰ ਵੀ ਮਿਲਾ ਲਾਂਗੇ ਚੰਗੀ ਤਰ੍ਹਾਂ ਇਹਦੇ ਵਿੱਚ। ਆਪਣੇ ਕੋਲੇ ਨਾ ਇਲਾਇਚੀ ਪਾਊਡਰ ਹੈ ਨਹੀਂ ਸੀ, ਇਸ ਕਰਕੇ ਆਪਾਂ ਨੇ ਛੋਟੀ ਇਲਾਇਚੀ ਦੇ ਜਿਹੜੇ ਬੀਜ ਆ ਉਹ ਪਾ ਦਿੱਤੇ ਆ। ਜੇ ਤੁਹਾਡੇ ਕੋਲ ਇਲਾਇਚੀ ਪਾਊਡਰ ਹੈਗਾ ਥੋੜ੍ਹਾ ਜਿਹਾ ਤੁਸੀਂ ਫਲੇਵਰ ਦੇ ਲਈ ਪਾ ਲਿਓ ਜੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਹਲਦੀ, ਠੀਕ ਹੈ ਜੀ, ਥੋੜ੍ਹੀ ਜਿਹੀ ਹਲਦੀ ਪਾਵਾਂਗੇ। ਹਲਦੀ ਜ਼ਰੂਰੀ ਹੈ ਸਰਦੀਆਂ ਵਿੱਚ, ਜਿਵੇਂ ਆਪਣੇ ਹੱਡ ਪੈਰ ਦੁਖਣ ਲੱਗ ਜਾਂਦੇ ਆ, ਜੋੜਾਂ 'ਚ ਦਰਦ ਵਗੈਰਾ ਰਹਿੰਦਾ, ਉਹਦੇ ਲਈ ਵੀ ਬਹੁਤ ਚੰਗੀ ਹੁੰਦੀ ਆ ਹਲਦੀ ਜ਼ਰੂਰੀ। ਬਦਾਮ ਦੇਖੋ ਆਪਸ਼ਨਲ ਹੈ ਜੀ, ਬਾਕੀ ਜਿਹੜੀਆਂ ਚੀਜ਼ਾਂ ਆਪਾਂ ਪਾਈਆਂ ਨੇ ਇਹ ਸਾਰੀਆਂ ਪਾਣੀਆਂ ਜ਼ਰੂਰੀ ਨੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਹੁਣ ਮਿਲਾ ਲਾਂਗੇ ਜੀ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਦੁੱਧ। ਦੁੱਧ ਆਪਾਂ 2 ਕੱਪ ਪਾਵਾਂਗੇ ਜੀ, 2 ਕੱਪ ਆਪਾਂ ਬਣਾ ਰਹੇ ਹਾਂ ਇੱਥੇ। ਇਹ ਨਾ ਦੁੱਧ ਆਪਾਂ ਨੇ ਉਬਲਿਆ ਹੋਇਆ ਲਿਆ ਜੀ, ਮਲਾਈ ਇਹਦੀ ਉਤਾਰੀ ਹੋਈ ਹੈ, ਆਪਾਂ ਇੱਥੇ ਉਬਲਿਆ ਹੋਇਆ ਦੁੱਧ ਲਿਆ ਏ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਦਾਂਗੇ।
ਹਾਂਜੀ, ਦੁੱਧ ਪਾਉਣ ਤੋਂ ਬਾਅਦ ਇੱਥੇ ਆਪਾਂ ਸੇਕ ਕਰ ਲਾਂਗੇ ਫੁੱਲ। ਵੈਸੇ ਜਿਹੜਾ ਦੁੱਧ ਹੈ ਉਹ ਕੋਸਾ ਜਿਹਾ ਹੀ ਸੀਗਾ, ਗਰਮ ਜਿਹਾ, ਤੇ ਆਪਾਂ ਇੱਥੇ ਹੁਣ ਸੇਕ ਜਿਹੜਾ ਫੁੱਲ ਕਰ ਲਾਂਗੇ ਤਾਂ ਜੋ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਪੱਕ ਜਾਣ। ਇਹਨੂੰ ਨਾ ਹੁਣ ਆਪਾਂ ਨੇ ਦੋ ਕੁ ਉਬਾਲ ਦਵਾਣੇ ਆ ਤੇ ਹੁਣ ਆਪਾਂ ਇਹਦੇ ਵਿੱਚ ਮਿੱਠਾ ਵੀ ਪਾ ਦਿੰਨੇ ਆ। ਹਾਂਜੀ, ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਸ਼ੱਕਰ। ਤੁਸੀਂ ਚਾਹੋ ਜੇ ਸ਼ੱਕਰ ਨਹੀਂ ਹੈਗੀ ਤਾਂ ਚੀਨੀ ਵੀ ਪਾ ਸਕਦੇ ਹੋ। ਇੱਥੇ ਆਪਾਂ 3 ਚਮਚ ਸ਼ੱਕਰ ਦੇ ਪਾਵਾਂਗੇ ਜੀ, ਇਹ ਛੋਟਾ ਚਮਚ ਹੈ ਨਾਰਮਲੀ। ਹਾਂਜੀ, ਇੱਥੇ ਸ਼ੱਕਰ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦਾਂਗੇ। ਨਾਲ ਦੀ ਨਾਲ ਦੁੱਧ ਨੂੰ ਉਬਾਲ ਵੀ ਆ ਗਿਆ ਏ ਤੇ ਸ਼ੱਕਰ ਵੀ ਆਪਾਂ ਪਾ ਦਿੱਤੀ ਹੈ। ਤੇ ਬਸ ਆਪਾਂ 1 ਮਿੰਟ ਇਹਨੂੰ ਹੋਰ ਪਕਾਉਣਾ ਏ ਤੇ ਉਸ ਤੋਂ ਬਾਅਦ ਆਪਾਂ ਆਪਣਾ ਜਿਹੜਾ ਬੇਸਣ ਦਾ ਸੀਰਾ ਆ ਇਹ ਬਣ ਕੇ ਤਿਆਰ ਹੋ ਜਾਊਗਾ। ਹਾਂਜੀ, ਇੱਥੇ ਦੇਖੋ ਜਿਹੜਾ ਆਪਣਾ ਬੇਸਣ ਦਾ ਸੀਰਾ ਆ ਇਹ ਚੰਗੀ ਤਰ੍ਹਾਂ ਦੇ ਨਾਲ ਉਬਲ ਚੁੱਕਿਆ ਹੈ, ਉਬਾਲ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਆ ਚੁੱਕੇ ਨੇ ਤੇ ਚੰਗੀ ਤਰ੍ਹਾਂ ਪੱਕ ਗਿਆ ਹੈ। ਤੇ ਹੁਣ ਆਪਾਂ ਇੱਥੇ ਗੈਸ ਕਰ ਦਾਂਗੇ ਜੀ ਬੰਦ। ਹਾਂਜੀ, ਆਪਾਂ ਨੇ ਗੈਸ ਬੰਦ ਕਰ ਦਿੱਤਾ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਾਂ ਨੇ ਗੈਸ ਬੰਦ ਕਰ ਦਿੱਤਾ ਸੀਗਾ ਜੀ ਤੇ ਇਹ ਪਹਿਲਾਂ ਨਾਲੋਂ ਕਿੰਨਾ ਗਾੜਾ ਹੋ ਚੁੱਕਿਆ ਹੈ। ਤੇ ਇਸ ਤਰ੍ਹਾਂ ਪਕਾਉਣਾ ਹੈ ਜੀ ਇਹ ਚੰਗੀ ਤਰ੍ਹਾਂ ਨਾਲ, ਸਾਰੀਆਂ ਚੀਜ਼ਾਂ ਦੇ ਵਿੱਚ ਪੱਕ ਗਈਆਂ ਨੇ। ਤੇ ਹੁਣ ਆਪਾਂ ਇਹਨਾਂ ਨੂੰ ਕੱਪਾਂ ਵਿੱਚ ਕੱਢ ਕੇ ਦੇਵਾਂਗੇ ਪੀਣ ਦੇ ਲਈ। ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਤੁਸੀਂ ਜਿਹਨੂੰ ਮਰਜ਼ੀ ਇਹ ਪੀਣ ਦੇ ਲਈ ਦੇ ਸਕਦੇ ਹੋ। ਤੇ ਇਹ ਜਿਹੜਾ ਸੀਰਾ ਆ ਨਾ, ਇਹ ਤੁਸੀਂ ਰਾਤ ਨੂੰ ਸੌਣ ਵੇਲੇ ਹੀ ਲੈਣਾ ਏ, ਦਿਨ ਵਿੱਚ ਨਹੀਂ ਪੀਣਾ ਹੈਗਾ, ਕਿਉਂਕਿ ਪੀਣ ਤੋਂ ਬਾਅਦ ਇਹਨੂੰ ਹਵਾ ਵਿੱਚ ਨਹੀਂ ਜਾਣਾ ਹੁੰਦਾ, ਪੀਣ ਤੋਂ ਬਾਅਦ ਪੈ ਜਾਣਾ ਹੁੰਦਾ ਹੈ ਜੀ, ਫਿਰ ਇਹ ਛੇਤੀ ਅਸਰ ਕਰਦਾ ਹੈ। ਤੇ ਲਓ ਜੀ, ਹੁਣ ਆਪਾਂ ਦਿੰਨੇ ਆ ਪੀਣ ਦੇ ਲਈ। ਹਾਂਜੀ, ਆਪਾਂ ਨੇ ਇੱਥੇ ਕੱਪਾਂ ਵਿੱਚ ਕੱਢ ਲੈਂਦੇ ਆ ਇਹਨੂੰ ਹੁਣ। ਬਹੁਤ ਹੀ ਕਾਰਗਰ ਖੁਦ ਦਾ ਅਜਮਾਇਆ ਹੋਇਆ ਨੁਸਖਾ ਹੈ ਜੀ ਇਹ, ਤੁਸੀਂ ਜ਼ਰੂਰ ਪੀਓ। ਜੇ ਤੁਹਾਨੂੰ ਸਰਦੀ ਤੋਂ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਆ, ਛਿੱਕਾਂ ਜੁਕਾਮ ਹੈ ਨਾ, ਖੰਘ, ਇਹ ਤੁਹਾਡੀ ਨਹੀਂ ਠੀਕ ਹੁੰਦੀ, ਤਾਂ ਤੁਸੀਂ ਇਸ ਤਰੀਕੇ ਦੇ ਨਾਲ ਬਣਾ ਕੇ ਬੇਸਣ ਦਾ ਸੀਰਾ ਜ਼ਰੂਰ ਪੀਣਾ। ਇਹ ਬਹੁਤ ਛੋਟੀ ਜੀ ਵੀਡੀਓ ਆ, ਤੁਸੀਂ ਜ਼ਰੂਰ ਦੇਖਣਾ ਜੀ। ਲੋ ਜੀ, ਇੱਥੇ ਆਪਾਂ ਥੋੜ੍ਹਾ ਜਿਹਾ ਇਹਨੂੰ ਗਾਰਨਿਸ਼ ਕਰ ਦਿੰਨੇ ਆ। ਤੇ ਇਹ ਪੂਰੀ ਤਰ੍ਹਾਂ ਦੇ ਨਾਲ ਆਪਸ਼ਨਲ ਆ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ, ਅਗਰ ਬਦਾਮ ਹੈਗੇ ਆ ਤਾਂ ਤੁਸੀਂ ਜ਼ਰੂਰ ਪਾ ਲਿਓ, ਨਹੀਂ ਤੁਸੀਂ ਸਕਿਪ ਕਰ ਸਕਦੇ ਹੋ। ਲੋ ਜੀ, ਵੀਡੀਓ ਤੁਸੀਂ ਜ਼ਰੂਰ ਦੇਖਣਾ, ਠੀਕ ਹੈ ਜੀ। ਤੇ ਇਹ ਤੁਸੀਂ ਜ਼ਰੂਰ ਬਣਾ ਕੇ ਦੇਖਣਾ, ਬਹੁਤ ਹੀ ਕਮਾਲ ਦਾ ਨੁਸਖਾ ਹੈ ਜੀ। ਤੇ ਕਿਵੇਂ ਦੀ ਲੱਗੀ ਸਾਡੀ ਵੀਡੀਓ ਕਮੈਂਟ ਜ਼ਰੂਰ ਕਰਕੇ ਜਾਣਾ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।